ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ 8.1 ਅਭਿਆਸ ਦੇ 4 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਕਹਿੰਦਾ ਵਰਗ ਦੀ ਭੁਜਾ ਪਤਾ ਕਰੋ ਜਿਸ ਦਾ ਪਰਿਮਾਪ ਹੇਠ ਲਿਖੇ ਅਨੁਸਾਰ ਹੈ। ਤਾਂ ਬੇਟਾ ਭੁਜਾ ਪਤਾ ਕਰਨੀ ਹੈ। ਹੁਣ ਪੁੱਤ ਤੁਹਾਨੂੰ ਇੱਕ ਤਾਂ ਵਰਗ ਬਾਰੇ ਪਤਾ ਹੋਣਾ ਚਾਹੀਦਾ, ਵਰਗ ਕੀ ਚੀਜ਼ ਹੁੰਦੀ ਹੈ, ਤੇ ਨਾਲ ਇਹਦੇ ਫਾਰਮੂਲੇ ਤੁਹਾਨੂੰ ਵਾਰ-ਵਾਰ ਮੈਂ ਉੱਪਰਲੇ ਸਵਾਲਾਂ 'ਚ ਕਰਾਏ ਸੀ ਤਾਂ ਕਿ ਤੁਹਾਨੂੰ ਚੇਤੇ ਹੋ ਜਾਣ। ਤਾਂ ਬੇਟਾ ਵਰਗ ਦਾ ਘੇਰਾ ਆਪਾਂ ਸੂਤਰ ਕੀ ਕੀਤਾ ਸੀਗਾ? ਵਰਗ ਦਾ ਘੇਰਾ ਬਰਾਬਰੇ 4 ਗੁਣਾ ਭੁਜਾ। ਠੀਕ ਹੈ ਬੇਟਾ। ਤਾਂ ਮੈਂ ਬੇਟਾ ਇੱਕ ਗੱਲ ਤੁਹਾਨੂੰ ਫੇਰ ਦੁਬਾਰਾ ਦੱਸਣ ਲੱਗਾ ਆ ਵੀ ਤੁਸੀਂ ਹੁਣ ਆਪਾਂ ਪਹਿਲਾਂ ਇੱਥੇ ਕੀਮਤਾਂ ਭਰ ਲੈਂਦੇ ਆ। ਠੀਕ ਹੈ। ਵਰਗ ਦਾ ਘੇਰਾ ਸਾਨੂੰ ਦਿੱਤਾ ਹੋਇਆ ਬੇਟਾ 48 ਸੈਂਟੀਮੀਟਰ, 48 ਬਰਾਬਰੇ 4 ਗੁਣਾ ਭੁਜਾ। ਹੁਣ ਉਹ ਕੀ ਕਹਿੰਦਾ, ਅਸੀਂ ਪਤਾ ਕੀ ਕਰਨਾ ਆ? ਵਰਗ ਦੀ ਭੁਜਾ ਪਤਾ ਕਰਨੀ ਆ ਪੁੱਤ। ਆ ਭੁਜਾ ਇਦਾਂ, ਭੁਜਾ ਨੂੰ ਭੁਜਾ ਹੀ ਰੱਖ ਲਾਂਗੇ। ਜੇ ਤੁਹਾਨੂੰ ਮੈਂ ਇੱਕ ਰੂਲ ਦੱਸਿਆ ਸੀ ਬੇਟਾ, ਜਦੋਂ ਇਸ ਤਰ੍ਹਾਂ ਦੀ ਸਮੀਕਰਨ ਬਣ ਜਾਂਦੀ ਹੈ, ਜਿਹੜੀ ਜਮ੍ਹਾਂ ਦੀ ਰਕਮ ਆ ਦੂਜੇ ਪਾਸੇ ਜਾ ਕੇ ਘਟਾਓ 'ਚ ਬਦਲ ਜਾਂਦੀ ਬਰਾਬਰੇ ਦੇ, ਘਟਾਓ ਦੀ ਰਕਮ ਉੱਧਰ ਜਾ ਕੇ ਜਮ੍ਹਾਂ 'ਚ ਬਦਲਦੀ ਹੈ, ਗੁਣਾ ਦੀ ਰਕਮ ਦੂਜੇ ਪਾਸੇ ਜਾ ਕੇ ਭਾਗ ਦੇ ਵਿੱਚ ਬਦਲ ਜਾਂਦੀ ਤੇ ਭਾਗ ਦੀ ਰਕਮ ਉੱਧਰਲੇ ਪਾਸੇ ਜਾ ਕੇ ਗੁਣਾ ਦੇ ਵਿੱਚ ਬਦਲ ਜਾਂਦੀ ਹੈ। ਜਦੋਂ ਬੇਟਾ ਆਪਾਂ ਬੋਡਮਾਸ ਰੂਲ ਕੀਤਾ ਸੀ ਸਰਲ ਕਰੋ ਦੇ ਸਵਾਲਾਂ 'ਚ, ਉਹ ਨਿਯਮ ਹੁਣ ਅੱਗੇ ਸਾਰੇ ਸਵਾਲਾਂ 'ਚ ਲਾਗੂ ਹੋਣੇ, ਇਸ ਕਰਕੇ ਉਹ ਆਪਾਂ ਪਹਿਲਾਂ ਕੀਤੇ ਸੀਗੇ। ਠੀਕ ਹੈ। ਤਾਂ ਆਹ ਨਿਯਮ ਬੇਟਾ ਚੇਤੇ ਰੱਖਣਾ ਆ ਤੁਸੀਂ। ਹੁਣ ਬੇਟਾ ਆਹ 4 ਨਾਲ ਗੁਣਾ ਆ ਨਾ ਭੁਜਾ ਦੀ, ਤੇ 4 ਨੇ ਇੱਧਰਲੇ ਪਾਸੇ ਆ ਕੇ 48 ਦੇ ਨਾਲ ਭਾਗ ਹੋ ਜਾਣਾ। 48 ਬਟਾ 4 ਬਰਾਬਰੇ ਭੁਜਾ। ਤਾਂ ਬੇਟਾ ਆ 4 ਤੇ ਕੱਟ ਦੇਵਾਂਗੇ, 4 ਏਕਮ 4, 4 ਦੂਣੀ 8। ਤਾਂ ਇਹਦੀ ਵਰਗ ਦੀ ਭੁਜਾ ਕਿੰਨੀ ਆ ਗਈ? 12 ਸੈਂਟੀਮੀਟਰ ਆ ਗਈ, ਕਿਉਂਕਿ ਘੇਰਾ ਜਿਸ ਯੂਨਿਟ ਦੇ ਵਿੱਚ ਦਿੱਤਾ ਹੋਇਆ ਭੁਜਾ ਵੀ ਉਸੇ ਯੂਨਿਟ ਦੇ ਵਿੱਚ ਹੋਊਗੀ। ਤਾਂ ਉੱਤਰ ਕਿੰਨਾ ਆ ਗਿਆ? ਭੁਜਾ ਬਰਾਬਰੇ 12 ਸੈਂਟੀਮੀਟਰ। ਠੀਕ ਹੈ। ਤਾਂ ਬੇਟਾ ਇੱਕ ਵਰਗ ਜਿਹਦੀ ਭੁਜਾ 12 12 ਸੈਂਟੀਮੀਟਰ ਹੈ, ਆ ਦੇਖੋ ਬੇਟਾ ਤੁਸੀਂ ਜੇ ਜੋੜੋਗੇ ਤਾਂ ਉਹਦਾ ਘੇਰਾ 48 ਹੀ ਬਣ ਜਾਣਾ, ਅਸੀਂ ਭੁਜਾ ਲੱਭ ਲਈ। ਠੀਕ ਹੈ। ਨੈਕਸਟ ਬੇਟਾ ਆ ਗਿਆ, ਕਹਿੰਦਾ ਇੱਕ ਵਰਗ ਦਾ ਘੇਰਾ ਪਤਾ ਕਰੋ, ਭੁਜਾ ਪਤਾ ਕਰੋ ਜਿਸ ਦਾ ਪਰਿਮਾਪ 80 ਮੀਟਰ ਹੈ। ਠੀਕ ਹੈ। ਹੁਣ ਵਰਗ ਦੀ ਭੁਜਾ ਤਾਂ ਤੁਹਾਨੂੰ ਦੱਸ ਦਿੱਤਾ ਸੀਗਾ ਬੇਟਾ ਵੀ ਪਿਕਚਰ ਤੁਹਾਡੇ ਦਿਮਾਗ 'ਚ ਕਲੀਅਰ ਹੋਣੀ ਚਾਹੀਦੀ ਹੈ। ਆ ਭੁਜਾ 80, ਇਹਦਾ ਘੇਰਾ ਦਿੱਤਾ ਹੋਇਆ ਪੁੱਤ, ਆ ਚਾਰ ਦੀਵਾਰੀ ਦਾ ਜੋੜ ਦਿੱਤਾ ਹੋਇਆ 80 ਮੀਟਰ, ਠੀਕ ਹੈ। ਤਾਂ ਫਿਰ ਬੇਟਾ ਵਰਗ ਦਾ ਇਹਦਾ ਫਾਰਮੂਲਾ ਉਹੀ ਲੱਗੂਗਾ, ਇਹ ਐੜਾ ਭਾਗ ਹੈ, ਫਾਰਮੂਲਾ ਉਹੀ, ਵਰਗ ਦਾ ਘੇਰਾ, ਵਰਗ ਦਾ ਘੇਰਾ। ਬੇਟਾ ਮੈਂ ਘੇਰਾ ਲਿਖ ਰਿਹਾ, ਘੇਰਾ ਤੇ ਪਰਿਮਾਪ ਇੱਕੋ ਹੀ ਗੱਲ ਹੁੰਦੀ ਹੈ। ਘੇਰਾ ਬਰਾਬਰ ਏ 4 ਗੁਣਾ ਭੁਜਾ। ਤਾਂ ਬੇਟਾ 4 ਗੁਣਾ ਭੁਜਾ, ਵਰਗ ਦਾ ਘੇਰਾ, ਆ ਚੀਜ਼ ਇੱਧਰ ਵੀ ਲਿਖ ਸਕਦੇ ਹਾਂ, ਦੋਵੇਂ ਬਰਾਬਰ ਹੈ, ਹਨਾ। ਤਾਂ 4 ਗੁਣਾ ਭੁਜਾ, ਤੁਹਾਨੂੰ ਥੋੜਾ ਜਿਹਾ ਸੌਖਾ ਹੋ ਜਾਊਗਾ ਬੇਟਾ, ਭੁਲੇਖਾ ਨਹੀਂ ਪਊਗਾ। ਭੁਜਾ ਬਰਾਬਰ ਏ ਵਰਗ ਦਾ ਘੇਰਾ। ਬੇਟਾ ਕੋਈ ਫਰਕ ਨਹੀਂ ਨਾ, ਦੋਵੇਂ ਚੀਜ਼ਾਂ ਬਰਾਬਰ ਆ, ਇੱਧਰ ਲਿਖ ਲਈ, ਇੱਧਰ ਲਿਖ ਲਈ, ਪਰ ਤੁਹਾਨੂੰ ਥੋੜਾ ਜਿਹਾ ਆਸਾਨ ਰਹੂਗਾ। ਹੁਣ ਬੇਟਾ ਆਪਾਂ ਕੀਮਤ ਭਰ ਦਿੰਨੇ ਆ, 4 ਗੁਣਾ ਭੁਜਾ ਬਰਾਬਰ ਵਰਗ ਦਾ ਘੇਰਾ ਕਿੰਨਾ ਦੇ 80 ਮੀਟਰ ਦਿੰਦਾ ਪਿਆ, ਠੀਕ ਹੈ ਬੇਟਾ। ਤਾਂ ਭੁਜਾ ਬਰਾਬਰ ਏ, ਹੁਣ ਭੁਜਾ ਲੱਭਣੀ ਹੈ ਨਾ, 4 ਉਧਰ ਜਾ ਕੇ ਭਾਗ ਹੋ ਜਾਣਗੇ, ਭੁਜਾ ਬਰਾਬਰ ਏ 80/4। ਇਹ ਬੇਟਾ ਜਦੋਂ ਤੁਸੀਂ ਭਾਗ ਕਰੋਗੇ, 4 ਤੇ 4 ਦੂਣੀ 8, 0 ਦੀ 0, 20 ਇਹ ਕਾਹਦੇ 'ਚ ਸੀ? ਸੈਂਟੀ ਆ ਸੀ ਮੀਟਰਾਂ ਦੇ ਵਿੱਚ, ਤਾਂ 20 ਮੀਟਰ ਉੱਤਰ ਆ ਜਾਊਗਾ, ਆ ਜਿਹੜਾ 20 ਕੱਢਿਆ ਸੀ, ਠੀਕ ਹੈ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਇਹਦਾ ਲਾਸਟ ਸਵਾਲ ਆ ਗਿਆ। ਆ ਕਹਿੰਦਾ ਕਿ ਭੁਜਾ ਪਤਾ ਕਰੋ ਜਿਹਦਾ ਘੇਰਾ 24 ਮੀਟਰ ਆ। ਤਾਂ ਈੜੀ ਭਾਗ ਆਪਾਂ ਕਰਾਂਗੇ ਹੁਣ ਇਹਦਾ। ਤਾਂ ਘੇਰਾ ਬਰਾਬਰ ਏ 4 ਗੁਣਾ ਭੁਜਾ, ਠੀਕ ਹੈ। ਹੁਣ ਮੈਂ ਸ਼ਾਰਟਕਟ ਦੇ ਵਿੱਚ ਹੀ 4 ਗੁਣਾ ਭੁਜਾ, ਘੇਰਾ ਕਿੰਨਾ ਬੇਟਾ? 24। ਇਹਨੂੰ ਇੱਧਰ ਕਰ ਲਿਆ, ਇਹਨੂੰ ਇੱਧਰ ਕਰ ਲਿਆ, ਸ਼ਾਰਟਕਟ ਕਰ ਲਿਆ। ਤਾਂ ਭੁਜਾ ਪਤਾ ਕਰਨੀ ਹੈ, ਭੁਜਾ ਬਰਾਬਰ ਏ ਜਿਹੜੀ ਗੁਣਾ ਦੀ ਰਕਮ ਆ ਕਾਹਦੇ ਚ ਬਦਲੂਗੀ? ਤਕਸੀਮ ਚ। ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, 4 ਗੁਣਾ ਨਾ ਇਹਦੇ ਨਾਲ, ਬਟਾ 4, ਤਾਂ 1 4 ਏਕਮ 4, 4 ਛੀਕਾ 24। ਤਾਂ ਭੁਜਾ ਕਾਹਦੇ ਚ ਆ ਗਈ? 24 ਮੀਟਰ ਸੀ ਭੁਜਾ, 6 ਮੀਟਰ ਸਾਡਾ ਉੱਤਰ ਆ ਗਿਆ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 4। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।